ਹਾਂਜੀ ਮੈਮ, ਆਪਣਾ ਨਾਮ?
ਅ, ਹਾਂਜੀ, ਮੇਰਾ ਨਾਮ ਮਨਦੀਪ ਕੌਰ ਗਿੱਲ ਹੈ। ਅ, ਮੇਰਾ ਨਾਮ ਮਨਦੀਪ ਕੌਰ ਗਿੱਲ ਹੈ। ਅ, ਸੋ ਮੈਂ ਕੈਨੇਡਾ ਤੋਂ ਡੈਲੀਗੇਸ਼ਨ ਦੇ ਨਾਲ ਆਈ ਹਾਂ। ਸੋ ਇੱਥੇ ਕੈਨੇਡਾ, ਅਮਰੀਕਾ ਤੇ ਯੂਕੇ ਤੋਂ ਡੈਲੀਗੇਸ਼ਨ ਆਈ ਹੈ। So I'm be a part of that delegation. So basically ਮੈਂ ਮੇਰੇ ਅ, ਮੈਂ ਹਵਲਦਾਰ ਈਸ਼ਰ ਸਿੰਘ ਦੀ ਪੰਜਵੀਂ ਜਨਰੇਸ਼ਨ ਚੋਂ ਹਾਂ। ਸੋ ਸਾਡਾ ਪਿੰਡ ਝੋਰੜਾ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਸੋ ਮੇਰਾ ਬਾਕੀ ਅਸੀਂ ਸਾਰਾ ਪਰਿਵਾਰ ਕੈਨੇਡਾ 'ਚ ਸੈਟਲਡ ਆ, ਸੋ ਅਸੀਂ ਜਾ ਉੱਥੇ ਮਨਾਉਂਦੇ ਹਾਂ। ਸੋ ਬਟ ਇੱਥੇ ਝੋਰੜਾਂ ਦੇ ਵਿੱਚ ਹਰੇਕ ਅ, ਬਾਰਾਂ ਸਤੰਬਰ ਨੂੰ ਹਰ ਸਾਲ ਆਰਮੀ ਦੀ ਇੱਕ ਟੁਕੜੀ ਆਉਂਦੀ ਹੈ। ਸੋ ਉਹ ਉਹਨਾਂ ਨੂੰ ਸਲਾਮੀ ਦੇ ਕੇ ਜਾਂਦੀ ਹੈ ਇੱਕ ਇੱਕੀ ਸ਼ਹੀਦਾਂ ਨੂੰ। ਸੋ ਇਹ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਇੱਕੋ ਇੱਕ ਜਗ੍ਹਾ ਹੈ ਜਿੱਥੇ ਹਰ ਸਾਲ ਆਰਮੀ ਵੱਲੋਂ ਉਹਨਾਂ ਨੂੰ ਟ੍ਰਿਬਿਊਟ ਦਿੱਤਾ ਜਾਂਦਾ ਹੈ। ਅ, ਸੋ ਕੈਨੇਡਾ ਦੇ ਵਿੱਚ ਅਸੀਂ ਚਾਰ ਗੈਲਰੀਜ਼ ਬਣਾਈਆਂ। ਸੋ ਇਹਨਾਂ ਅ, ਸ਼ਹੀਦਾਂ ਦੀ ਯਾਦਗਾਰ ਨੂੰ ਸਮਰਪਿਤ ਦੋ ਵੈਨਕੂਵਰ ਦੇ ਵਿੱਚ ਹੈ, ਅ, ਜਿਹੜੀਆਂ ਕਿ ਮਿਸਟਰ ਜੇ ਮਿਨਹਾਸ ਜੀ ਜਿਹੜੇ ਸਾਡੇ ਨਾਲ ਬੈਠੇ ਨੇ, ਉਹਨਾਂ ਨੇ ਦੋ ਵੈਨਕੂਵਰ ਦੇ ਵਿੱਚ ਬਣਾਈਆਂ। ਸੋ ਅ, ਅਵਤਾਰ ਸਿੰਘ ਜੀ ਮਿਨਹਾਸ ਤੇ ਅ, ਅ, ਸਰਦਾਰ ਕੁਲਜੀਤ ਸਿੰਘ ਜੰਜੂਆ, ਤੇ ਅਸੀਂ ਤੇ ਜਿਹੜੀਆਂ ਦੋ ਗੈਲਰੀਜ਼ ਆ ਉਹ ਬਰੈਂਪਟਨ ਦੇ ਵਿੱਚ ਬਣਾਈਆਂ। ਉੱਥੇ ਗੁਰਦੁਆਰਾ ਮਾਲਟਨ ਅ, ਅ, ਦੇ ਵਿੱਚ ਇੱਕ ਗੈਲਰੀ ਹੈ ਤੇ ਡਿਕਸੀ ਗੁਰੂ ਘਰ ਦੇ ਵਿੱਚ ਹੈ। ਤੇ ਉਸ ਤੋਂ ਬਾਅਦ ਅਸੀਂ ਬਰੈਂਪਟਨ ਦਾ ਜਿਹੜਾ ਕਿ you can say heart of the Brampton, ਚੰਕੀਊਜ਼ੀ park ਹੈ, ਜਿੱਥੇ ਅ, ਸਾਰੇ ਇਵੈਂਟਸ ਉੱਥੇ ਆਰਗੇਨਾਈਜ਼ ਕੀਤੇ ਜਾਂਦੇ ਆ। ਸੋ ਸਾਡੀ ਮੇਅਰ ਦੇ ਨਾਲ ਗੱਲ ਹੋ ਗਈ ਹੈ, ਸਾਨੂੰ ਅਪਰੂਵਲ ਮਿਲ ਗਈ ਹੈ। ਸੋ ਅਸੀਂ ਉੱਥੇ ਵੀਹ ਫੁੱਟ ਚੌੜੀ ਤੇ ਅੱਠ ਫੁੱਟ ਉਚਾਈ ਵਾਲੀ ਇੱਕ ਕੰਧ ਬਣਾ ਰਹੇ ਹਾਂ, ਜਿਹਦੇ ਤੇ ਜਿਵੇਂ ਇੱਥੇ ਪੋਰਟਰੇਟਸ ਲਗਾਏ ਗਏ ਆ, ਸੋ ਉੱਦਾਂ ਹੀ ਅਸੀਂ ਉੱਥੇ ਬਣਾ ਰਹੇ ਹਾਂ। ਸੋ ਜਿਹੜੀ ਉਹ ਜਗ੍ਹਾ ਅਸੀਂ ਲਈ ਹੈ, ਉੱਥੇ ਕੈਨੇਡੀਅਨ ਆਰਮਡ ਫੋਰਸ ਤੋਂ ਸਾਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਸੋ ਉਹ ਉਹਨਾਂ ਨੇ ਸਾਨੂੰ ਅਪਰੂਵ ਕਰਤਾ, ਕਿਉਂਕਿ ਅ, ਸਾਨੂੰ ਸਟੈਂਡਰਡ ਮੇਨਟੇਨ ਕਰਨੇ ਪੈਂਦੇ ਆ ਉੱਥੋਂ ਦੇ। ਸੋ ਜਿਹੜੀ ਇਹ ਵਾਰ ਹੈ, ਅਨਈਵਨ ਵਾਰ ਆ, ਸੋ ਨੋ ਡਾਊਟ, ਸੋ ਕੋਈ ਇਸ਼ੂ ਆਉਣਾ ਨਹੀਂ ਸੀ ਸਾਨੂੰ। ਸੋ ਉੱਥੇ ਜਗ੍ਹਾ ਦੇ ਵਿੱਚ ਅਸੀਂ ਇਹ ਇਸ ਕਰਕੇ ਬਣਾ ਰਹੇ ਹਾਂ ਕਿ ਸਾਡੀ ਕਮਿਊਨਿਟੀ ਨੂੰ ਛੱਡ ਕੇ ਬਾਕੀ ਸਾਰੀ ਕਮਿਊਨਿਟੀਜ਼ ਉੱਥੇ ਆਉਂਦੀਆਂ। ਇਹ ਨਹੀਂ ਹੈਗਾ ਕਿ ਇਕੱਲੀ ਸਾਡੀ ਕਮਿਊਨਿਟੀ ਨੂੰ ਹੀ ਉੱਥੋਂ ਗਾਈਡੈਂਸ ਜਾਂ ਮੋਟੀਵੇਸ਼ਨ ਮਿਲੇਗੀ, ਬਾਕੀਆਂ ਨੂੰ ਬਹੁਤ ਕੁਝ ਮਿਲੇਗਾ। ਜਿਹੜੇ ਉੱਥੋਂ ਦੇ ਜੰਮਪਲ ਬੱਚੇ, ਉਹਨਾਂ ਨੂੰ ਅਸੀਂ ਕਿ- ਅ, ਕਿੱਦਾਂ ਉਹਨਾਂ ਤੱਕ ਮੈਸੇਜ ਕਨਵੇ ਕਰਨਾ। ਸੋ ਇਸ ਕਰਕੇ ਅਸੀਂ ਇਸ ਲੋਕੇਸ਼ਨ ਨੂੰ ਚੂਜ਼ ਕੀਤਾ ਸੀ ਤਾਂ ਜੋ ਅਸੀਂ ਸਾਰੀਆਂ, ਕਿਉਂਕਿ ਕੈਨੇਡਾ ਮਲਟੀਕਲਚਰਲ ਕੰਟਰੀ ਆ, ਹੈ ਨਾ, ਸੋ ਉੱਥੇ ਅਲੱਗ-ਅਲੱਗ ਧਰਮਾਂ ਦੇ ਲੋਕ ਆ, ਅਲੱਗ-ਅਲੱਗ ਦੇਸ਼ਾਂ ਤੋਂ ਲੋਕ ਆਏ ਹੋਏ ਆ।
ਹੈਲੋ ਹੈਲੋ।
ਸੋ ਇਹ ਇੱਕ ਬਹੁਤ ਹੀ ਵਧੀਆ ਸਪੌਟ ਆ ਜਿਹਦੇ ਤੋਂ ਅਸੀਂ ਸਾਰਿਆਂ ਨੂੰ ਮੈਸੇਜ ਕਨਵੇ ਕਰ ਸਕਦੇ ਆ।
ਜਿਹੜੇ ਸਾਰਾਗੜ੍ਹੀ ਸ਼ਹੀਦ ਪਰਿਵਾਰਾਂ ਦੇ ਮੈਂਬਰ ਨੇ, ਉਹ ਆਪਣਾ ਨਾਮ ਆ ਕੇ ਭਾਈ ਸਾਹਿਬ ਨੂੰ ਨੋਟ
ਦੇਖੋ, ਜੇ ਉੱਥੇ ਇੱਕ ਕੰਧ ਬਣੀ ਹੋਈ ਹੈ, ਕਿਉਂਕਿ ਆਰਮਡ ਫੋਰਸ ਨੇ ਉੱਥੇ ਆਪਣੇ ਨਾਮ ਲਿਖਿਆ, ਪਰ ਅਸੀਂ ਉੱਥੇ ਫੋਟੋਜ਼ ਨਾਲ ਲਗਾ ਰਹੇ ਹਾਂ, ਪੋਰਟਰੇਟਸ ਲਗਾ ਰਹੇ ਹਾਂ।
ਜਿਹੜੇ ਸਾਰਾਗੜ੍ਹੀ ਦੇ ਸ਼ਹੀਦ ਪਰਿਵਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਸਾਹਿਬ ਨੂੰ ਆ ਕੇ ਆਪਣਾ ਅ, ਪਰਿਵਾਰ ਦੇ ਹੈੱਡ ਦਾ ਨਾਮ।
ਸੋ ਉੱਥੇ ਸ਼ਹੀਦਾਂ ਦੀਆਂ, ਸਿੰਘਾਂ ਸਰਦਾਰਾਂ ਦੀਆਂ, ਉੱਥੇ ਆਪਣੀਆਂ ਸਿੱਖਾਂ ਦੀਆਂ ਫੋਟੋ ਲੱਗੀਆਂ ਹੋਣਗੀਆਂ, ਤਾਂ ਉਹ ਪੁੱਛਣਗੇ ਵੀ ਹਾਂਜੀ, ਇਹ ਕੌਣ ਆ? ਸੋ ਅਸੀਂ ਉੱਥੋਂ ਇਹ ਮੈਸੇਜ ਕਨਵੇ ਕਰਨ ਦੀ ਅ, ਕੋਸ਼ਿਸ਼ ਕੀਤੀ ਹੈ ਕਿ ਸਿੱਖਾਂ ਦੀ ਇੱਕ ਇਹੋ ਜਿਹੀ ਕੌਮ ਆ ਜਿਨ੍ਹਾਂ ਇੱਕੀ ਬਹਾਦਰ ਸੂਰਵੀਰਾਂ ਨੇ ਦਸ ਹਜ਼ਾਰ ਦਾ ਮੁਕਾਬਲਾ ਕੀਤਾ। ਪੱਚੀ ਹਜ਼ਾਰ ਸੀਗੇ ਜਿਨ੍ਹਾਂ ਨੇ ਸੱਤ ਹਜ਼ਾਰ ਨੇ ਇੱਕ ਕਿਲੇ ਦੇ ਵਿੱਚ ਉਹਨਾਂ ਨੂੰ ਬਲੌਕ ਕੀਤਾ ਸੀਗਾ ਤੇ ਅੱਠ ਹਜ਼ਾਰ ਨੇ ਇੱਕ ਕਿਲੇ ਤੋਂ ਬਲੌਕ ਕੀਤਾ ਸੀ। ਸੋ ਪੰਦਰਾਂ ਹਜ਼ਾਰ ਪਲੱਸ ਦਸ ਹਜ਼ਾਰ ਨੇ ਉਹਨਾਂ ਨੂੰ ਜਿਹੜਾ ਸਾਰਾਗੜ੍ਹੀ ਦੀ ਪੋਸਟ ਸੀ ਉਹਦੇ ਤੋਂ ਉਹਨਾਂ ਨੇ ਉਹਨਾਂ ਤੇ ਹਮਲਾ ਕੀਤਾ ਸੀ। ਸੋ ਇਸ ਕਰਕੇ ਇਸ ਕਈ ਵਾਰ ਅਸੀਂ ਦਸ ਹਜ਼ਾਰ ਕਹਿ ਦਿੰਦੇ ਹਾਂ, ਬਟ ਟੈਕਨੀਕਲੀ ਪੱਚੀ ਹਜ਼ਾਰ ਸੀ, ਪਰ ਪੰਦਰਾਂ ਹਜ਼ਾਰ ਨੇ ਬਲੌਕ ਕੀਤਾ ਹੋਇਆ ਸੀ।
ਸੋ ਉਹਨਾਂ ਇੱਕੀ ਸ਼ੂ- ਅਮ ਬਹਾਦਰ ਸੂਰਵੀਰਾਂ ਨੂੰ ਮੌਤ ਆਪਣੇ ਸਾਹਮਣੇ ਦਿਸਦੀ ਸੀ, ਬਟ ਫਿਰ ਵੀ ਉਹਨਾਂ ਨੇ ਸੱਤ ਘੰਟੇ ਲਿਮਿਟਡ ਗੋਲਾਬਾਰੀ, ਅ, ਕਿਉਂਕਿ ਗੋਲਾ ਸਿੱਕਾ ਸੀਗਾ ਉਹਨਾਂ ਦੇ ਕੋਲੇ, ਹੈ ਨਾ? ਸੋ ਉਹਦੇ ਕਰਕੇ ਆਪਣੀ, ਦੇਖੋ, ਜਦੋਂ ਮੌਤ ਸਾਹਮਣੇ ਦਿਸਦੀ ਆ ਤੇ ਟਾਈਮ ਵੀ ਤੁਹਾਡੇ ਕੋਲੇ ਆਪਣੇ ਆ- ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸੇਵ ਕਰਨਾ, ਰਾਈਟ? ਸੋ ਇਸ ਕਰਕੇ ਉਹਨਾਂ ਨੇ ਬਹੁਤ ਸੂਝ-ਬੂਝਤਾ ਦੇ ਨਾਲ ਉਹ ਲੜਾਈ ਨੂੰ ਲੜਿਆ ਤੇ ਸੱਤ ਘੰਟੇ ਉੱਥੇ ਰੋਕ ਕੇ ਰੱਖਿਆ, ਜਦਕਿ ਉਹਨਾਂ ਦਾ ਅਫਗਾਨਾਂ ਦਾ ਸੀਗਾ ਕਿ ਅਸੀਂ ਇਹਨਾਂ ਨੂੰ ਤਾਂ ਇੱਕੀਆਂ ਨੂੰ ਤਾਂ ਮਿੰਟਾਂ 'ਚ ਅਸੀਂ ਖਤਮ ਕਰਕੇ ਅੱਗੇ ਚਲੇ ਜਾਵਾਂਗੇ। ਸਭ ਤੋਂ ਸਭ ਤੋਂ ਵੱਡੀ ਗੱਲ ਇਹ ਆ ਕਿ ਉਹਨਾਂ ਨੇ ਜਿਹੜਾ ਸੱਤ ਘੰਟੇ ਉਹਨਾਂ ਨੂੰ ਰੋਕ ਕੇ ਰੱਖਿਆ ਉੱਥੇ, ਠੀਕ ਹੈ। ਸੋ ਅ, ਅੱਠ ਸੌ ਪੰਤਾਲੀ ਅਫਗਾਨੀਆਂ ਨੂੰ ਮਾਰਿਆ ਉਹਨਾਂ ਨੇ। ਉਹਨਾਂ 'ਚ ਕੁਝ ਫੱਟੜ ਹੋਏ ਸੀ, ਕੁਝ ਅ, ਸ਼ਹੀ ਉਹਨਾਂ ਖਤਮ ਹੋ ਗਏ ਸੀ। ਸੋ ਅੱਜ ਇਹ ਅਨਈਵਨ ਵਾਰ ਨੂੰ ਇੱਥੇ ਤੱਕ ਲੈ ਕੇ ਜਾਣ ਦੇ ਲਈ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ ਜੀ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਅੱਜ ਅਸੀਂ ਇੱਥੇ ਬੈਠੇ ਹਾਂ ਤਾਂ ਉਹਨਾਂ ਦੇ ਉਦਮ ਸਦਕਾ ਹੀ ਅਸੀਂ ਇੱਥੇ ਬੈਠੇ ਹਾਂ। ਹੁਣ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਉਹਨਾਂ ਨੂੰ ਟ੍ਰਿਬਿਊਟ ਦਿੱਤੇ ਜਾਂਦੇ ਆ, ਇਸੇ ਕਰਕੇ ਦਿੱਤੇ ਜਾਂਦੇ ਕਿਉਂਕਿ ਇਹ ਬਹੁਤ ਲੁਕੀ ਛਿਪੀ ਚੀਜ਼ ਸੀਗੀ ਜਿਹਨੂੰ ਬਾਹਰ ਕੱਢ ਕੇ ਲੈ ਕੇ ਆਂਦਾ, ਫਿਰ ਹੀ ਇਹਦੇ ਤੇ ਕੇਸਰੀ ਮੂਵੀ ਬਣੀ। ਸੋ ਸਾਨੂੰ ਸਾਰਿਆਂ ਨੂੰ, ਈਵਨ ਪੰਜਾਬ ਦੇ ਵਿੱਚ ਹਜੇ ਵੀ ਬਹੁਤ ਜ਼ਿਆਦਾ ਅਵੇਅਰਨੈਸ ਦੀ ਲੋੜ ਹੈ। ਇਸ ਕਰਕੇ ਅਸੀਂ ਆਪਣੇ ਕੋਸ਼ਿਸ਼ਾਂ ਦੇ ਸਦਕਾ ਅਸੀਂ ਇਹੀ ਟਰਾਈ ਕਰਦੇ ਹਾਂ ਆਪਣਾ ਮੈਸੇਜ ਕਨਵੇ ਕਰਨ ਦੀ ਕਿ ਦੇਖੋ ਆਪਾਂ ਕਿਸ ਕੌਮ ਦੇ ਵਿੱਚੋਂ ਉੱਠੇ ਪਏ ਹਾਂ, ਜਿਨ੍ਹਾਂ ਦੇ ਸਦਕਾ ਅਸੀਂ ਅਠਾਰਾਂ ਸੌ ਸਤਾਨਵੇਂ 'ਚੋਂ ਸ਼ਹੀਦ ਹੋਏ ਸੀ ਤੇ ਅੱਜ ਅਸੀਂ ਦੋ ਹਜ਼ਾਰ ਚੌਵੀ 'ਚ ਅਸੀਂ ਉਹਨਾਂ ਦੇ ਦਿਨ ਮਨਾ ਰਹੇ ਹਾਂ। ਸੋ ਬਹੁਤ ਹੀ ਮਾਣ ਵਾਲੀ ਗੱਲ ਆ ਜੀ, ਉਹਨਾਂ ਦੇ ਪਰਿਵਾਰ ਦੇ ਮੈਂਬਰ ਆ। So thank you so much for your time. Thank you.
ਹੋਰ ਵੀ ਸ਼ਹੀਦ ਹਨ, ਉਹਨਾਂ ਦਾ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਹੀ ਵੀ ਨਹੀਂ ਅ, ਇਨਸਾਫ ਮਿਲਣ ਡਿਆ ਤੇ ਸਰਕਾਰ ਨੂੰ ਕੀ ਕਵਾਂਗੇ? ਸਰਕਾਰ ਨੇ ਇਹਨਾਂ ਵਾਸਤੇ ਕੁਛ ਵੀ ਐਡਾ ਵੱਡਾ ਉਪਰਾਲਾ ਕਰਨ ਦਾ ਕੋਈ ਸੋਚਣਾ ਨਹੀਂ, ਪਰ ਜੇ ਸੋਚਿਆ ਜਾਵੇ ਤੇ ਇਹਨਾਂ ਦਾ ਬਹੁਤ ਵੱਡਾ ਜਿਹੜਾ ਵਾ ਇੱਕ ਮੈਮੋਰੀਅਲ ਬਣਾਇਆ ਜਾਵੇ, ਜਿਹਦੇ ਵਿੱਚ ਸਾਡੀ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗੇ ਕਿ ਸਾਰਾਗੜ੍ਹੀ, ਉਹਦੇ ਵਿੱਚ ਕਿਲ੍ਹਾ ਲਾਹਗੜ੍ਹ, ਕਿਲ੍ਹਾ ਗੁਲਿਸਤਾਨ ਦਾ ਮਾਡਲ ਤਿਆਰ ਕੀਤਾ ਜਾਵੇ ਔਰ ਜਿਸ ਤਰ੍ਹਾਂ ਡਾਕਟਰ ਗੁਰਮਿੰਦਰ ਸਿੰਘ ਖੋਜ ਕੀਤਾ ਕਰਨ ਦੇ ਨੇ, ਉਹ ਖੋਜ ਕਰਕੇ ਇਤਿਹਾਸ ਲਿਖਿਆ ਜਾਵੇ। ਇਤਿਹਾਸ ਤੇ ਪਹਿਲਾਂ ਤੋਂ ਇਤਿਹਾਸ ਬਣਾਇਆ ਜਾ ਰਿਹਾ। ਅਸੀਂ ਜਿਆਦੀ ਸਰਕਾਰਾਂ ਨੂੰ ਇਹਦੇ ਤੇ ਵੀ ਕੋਈ ਅਪੀਲ ਨਹੀਂ ਕਰ ਸਕਦੇ। ਕਿਉਂ ਕਿਉਂ ਨਹੀਂ ਕਰ ਸਕਦੇ? ਕਿ ਅੱਜ ਦੇ ਹਾਲਾਤ ਦੇਸ਼ 'ਚ ਇਦਾਂ ਹੋ ਗਏ ਆ, ਸਾਡੇ ਸੈਨਿਕ ਅੱਜ ਵੀ ਸ਼ਹਾਦਤਾਂ ਦੇ ਰਹੇ ਨੇ, ਅੱਜ ਵੀ ਦੇਸ਼ ਵਾਸਤੇ ਲੜਨ ਰਹੇ ਨੇ, ਪਰ ਦੇਸ਼ ਦੀ ਸਰਹੱਦਾਂ ਤੇ ਉਹ ਲੜਦੇ, ਦੇਸ਼ ਦੇ ਕ੍ਰਿਮੀਨਲਾਂ ਨੂੰ ਰੋਕਦੇ, ਦੇਸ਼ ਦੀ ਬਾਦਸ਼ਾਹੀ ਨੂੰ ਰੋਕਦੇ, ਪਰ ਅੰਦਰ ਚਾਹੇ ਉਹ ਰਿਟਾਇਰਮੈਂਟ ਆ ਤੇ ਚਾਹੇ ਉਹ ਵਰਦੀਧਾਰੀ ਆ, ਉਹਨੂੰ ਨੰਗਾ ਕਰਕੇ ਪੁਲਿਸ ਕੁੱਟਦੀ। ਪੁਲਿਸ ਦੇ ਕੋਲੋਂ ਕੋਈ ਇਨਸਾਫ ਨਹੀਂ ਮਿਲਦਾ। ਥੋੜੇ ਦਿਨਾਂ ਤੱਕ ਹੀ ਇੱਕ ਥਾਣੇ ਦੇ ਵਿੱਚ ਮੇਰੀ ਇੱਕ ਟੀਮ ਦੇ ਨਾਲ ਕਿਹਾ ਗਿਆ, ਉਹਦੀ ਅਸੀਂ ਦਰਖਾਸਤ ਦਿੱਤੀ ਹੈ। ਤੇ ਇਹ ਕਰਕੇ ਸਰਕਾਰ ਨੂੰ ਅਸੀਂ ਕੀ ਕਵਾਂਗੇ, ਜਦੋਂ ਇਨਸਾਫ ਦੀ ਆਵਾਜ਼ ਸਾਡੇ ਸ਼ਹੀਦ ਪਰਿਵਾਰ ਤੇ ਸੈਨਿਕ ਤੇ ਰਿਟਾਇਰਮੈਂਟ ਸੈਨਿਕਾਂ ਨੂੰ ਮਿਲਦਾ ਨਹੀਂ, ਤੇ ਉਹਦੇ ਵਾਸਤੇ ਕੀ ਕਰਾਂ? ਉਹ ਤੇ ਸਰਕਾਰ ਦੇ ਨੁਮਾਇੰਦਿਆਂ ਦੀ ਫੋਟੋ ਲੱਗੀ ਆ, ਵੇਖੋ ਵਿੱਤ ਮੰਤਰੀ ਚੀਮਾ ਸਾਹਿਬ ਦੀ ਲੱਗੀ ਆ, ਨਿੱਜਰ ਸਾਹਿਬ ਆਏ ਹਨ, ਤੇ ਉਹ ਤੇ ਸਰਕਾਰ ਨੇ ਆਪੇ ਕਰਨਾ ਜੋ ਉਹਨਾਂ ਦਾ ਬਣਦਾ। ਪਰ ਕਰਨਾ ਉਹ ਚਾਹੀਦਾ ਜਿਹੜਾ ਦੇਸ਼ ਦੀ ਧਰਤੀ ਜਿੱਥੇ ਤੱਕ ਕੋਨਾ ਉੱਥੋਂ ਤੱਕ ਸਿੱਕਾ ਪਹੁੰਚੇ। ਜਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਨਾਨਕਸ਼ਾਹੀ ਸਿੱਕਾ ਚਲਾਇਆ, ਅੱਜ ਤੱਕ ਉਸ ਸਿੱਕੇ ਦੀ ਆਵਾਜ਼ ਹੈ। ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ, ਅੱਜ ਤੱਕ ਉਹਦੀ ਆਵਾਜ਼ ਹੈ। ਗੁਰੂ ਨਾਨਕ ਪਾਤਸ਼ਾਹ ਨੇ ਵੀਹ ਰੁਪਏ ਦਾ ਲੰਗਰ ਲਾਇਆ, ਅੱਜ ਤੱਕ ਉਹਦੀ ਆਵਾਜ਼ ਆ। ਹਰੀ ਸਿੰਘ ਨਲੂਆ ਨੇ ਖੈਬਰ ਦਰਾ ਤੇ ਅਫਗਾਨਿਸਤਾਨ ਤੱਕ, ਕਾਬਲ ਕੰਧਾਰ ਤੱਕ ਮੱਲਾਂ ਮਾਰੀਆਂ, ਅੱਜ ਤੱਕ ਨਾਮ ਹੈ। ਜਿਹੜਾ ਰਾਜਾ ਹੁੰਦਾ ਉਹ ਵੀ ਯੋਧਾ ਹੁੰਦਾ, ਤੇ ਰਾਜਿਆਂ ਤੇ ਜੰਗ ਬਣੀ ਆ, ਰਾਜਿਆਂ ਦੇ ਸਮੇਂ ਸੈਨਾ ਬਣੀ, ਤੇ ਅੱਜ ਪੰਜਾਬ ਸਰਕਾਰ ਭਗਵੰਤ ਮਾਨ ਸਿੰਘ ਜੀ ਵੀ ਰਾਜੇ ਆ, ਪਰ ਉਹ ਚੰਗਾ ਕਰਨ, ਜਦੋਂ ਕਰਨਗੇ ਤੇ ਉਦੋਂ ਉਹਦੇ ਯੋਗ 'ਚ ਆਵਾਜ਼ ਉਠਾਵਾਂਗੇ। ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਆਪਣੇ ਲੈਵਲ ਤੇ, ਸਾਬਕਾ ਸੈਨਿਕ ਜਥੇਬੰਦੀਆਂ ਆਪਣੇ ਲੈਵਲ ਤੇ ਆਪਣੇ ਸ਼ਹੀਦ ਪਰਿਵਾਰ ਤੇ ਰਿਟਾਇਰਮੈਂਟ ਤੇ ਡਿਊਟੀਆਂ ਕਰ ਰਹੇ ਜਵਾਨਾਂ ਲਈ ਲੜਨ ਰਹੀ ਹੈ ਤੇ ਲੜਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਕੀ ਤੁਸੀਂ ਪੁੱਛੋਗੇ ਕੁਐਸਚਨ? ਹਾਂਜੀ।
ਪਹਿਲੇ ਆਪਣੇ ਬਾਰੇ ਜਾਣਕਾਰੀ ਲਓ।
So my my name is Corporal Anupreet Singh. I'm from the British Army, and uh, I'm So my name is Corporal Anupreet Singh. I'm from the British Army, and I'm with the warrant officer uh, Mister Ashok Chauhan. So yeah, ਅਸੀਂ ਅੱਜ ਇੱਥੇ ਹੈਗੇ ਹਾਂ ਜੀ, ਅਹ ਸਾਰਾਗੜ੍ਹੀ ਦਾ ਜੋ ਪੂਰਾ ਇਵੈਂਟ ਡਾਕਟਰ ਗੁਰਿੰਦਰਪਾਲ ਜੀ ਨੇ ਆਰਗੇਨਾਈਜ਼ ਕੀਤਾ ਤੇ ਬਹੁਤ ਵਧੀਆ ਉਪਰਾਲਾ ਹੈ। ਅਹ ਸਾਡੀ ਹਿਸਟਰੀ ਨੂੰ ਯਾਦ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਹ ਕੌਮਾਂ ਉਹੀ ਬਚਦੀਆਂ ਜਿਨ੍ਹਾਂ ਦੀ ਹਿਸਟਰੀ ਯਾਦ ਹੁੰਦੀ ਹੈ, ਤੇ ਇਹ ਬਹੁਤ ਔਖਾ ਕੰਮ ਹੈ, ਸੌਖਾ ਕੰਮ ਨਹੀਂ ਹੈਗਾ, ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਤੇ ਇਹ ਅਸੀਂ ਆਓ ਤੁਸੀਂ ਸਾਰੇ ਸਪੋਰਟ ਕਰੋ ਤੇ ਪੰਜਾਬ ਗਵਰਨਮੈਂਟ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਾਰਾ ਕੁਝ ਕਰਨ ਚ ਸਪੋਰਟ ਵੀ ਕੀਤੀ ਹੈ ਤੇ ਸਾਰੇ you know all the big politicians are here today. So yeah, that's all I'm going to say.
ਅੱਜ ਖਾਸ ਕੀ ਹੈਗਾ ਬਾਹਰ, ਕੀ ਪ੍ਰੋਗਰਾਮ ਕੀ ਹੈ?
ਸੋ ਜਿਹੜਾ ਇਹ ਮੋਨੂਮੈਂਟ ਇਹਨਾਂ ਨੇ organ- ਅਹ ਪੂਰਾ ਕੀਤਾ ਹੈ, ਗੁਰਿੰਦਰਪਾਲ ਜੀ ਨੇ ਪੂਰਾ ਬਹੁਤ ਟਾਈਮ ਤੋਂ ਲੱਗੇ ਹੋਏ ਜੀ, ਕਿਉਂਕਿ ਚੌਦਾਂ ਸਾਲ ਤੋਂ ਤਾਂ ਬ੍ਰਿਟਿਸ਼ ਆਰਮੀ ਦੇ ਨਾਲ ਸਾਰਾਗੜ੍ਹੀ ਦਾ ਇਵੈਂਟ ਕਰ ਰਿਹਾ ਤੇ ਉਹਦੀ ਉਹਨਾਂ ਨੇ ਇੱਥੇ ਅਹ, ਕੀਤਾ ਇਨੌਗਰੇਸ਼ਨ ਕਰਨੀ ਹੈ ਤੇ ਉਹਦੇ ਕਰਕੇ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਉਹਨਾਂ ਨੇ ਆਲਰੇਡੀ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ ਸਾਰਾ ਕੁਝ।
ਆਉਣ ਵਾਲੇ ਸਮੇਂ 'ਚ ਸਮਾਗਮ ਕੀਤੇ ਜਾਣਗੇ ਜੀ ਇਸ ਤਰ੍ਹਾਂ ਸਾਰਾਗੜ੍ਹੀ?
ਬਿਲਕੁਲ ਬਿਲਕੁਲ ਕੀਤੇ ਜੇ- ਹੋਣੇ ਚਾਹੀਦੇ ਆ। ਅਹ ਸਰਕਾਰ ਨੂੰ ਵੀ ਅਪੀਲ ਹੈ ਕਿ ਸਰਕਾਰ ਜ਼ਿਆਦਾ ਤੋਂ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਨੂੰ, ਜਿਵੇਂ ਮੇਰੀ ਗੁਰਿੰਦਰਪਾਲ ਜੀ ਨਾਲ ਗੱਲ ਹੋਈ ਸੀ ਕਿ ਇਹ ਚਾਹੁੰਦੇ ਆ ਕਿ ਸਿਲੇਬਸ ਹੋਵੇ ਪੰਜਾਬ ਸਕੂਲ ਸਾਰਾਗੜ੍ਹੀ ਸਿਲੇਬਸ 'ਚ ਹੋਣਾ ਚਾਹੀਦਾ, ਤਾਂ ਕਿ ਇਹ ਚੀਜ਼ ਅੱਗੇ ਨੂੰ ਤਾਂ ਹੀ ਵਧੇਗੀ ਜੇ ਬੱਚਿਆਂ ਨੂੰ ਪਤਾ ਹੋਊਗਾ। ਬੱਚਿਆਂ ਅਹ ਸਾਡੇ ਸਿਲੇਬਸ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਹੈ ਜਿਹੜੀਆਂ ਪੁਰਾਣੀ ਹਿਸਟਰੀ ਨੂੰ ਦੁਹਰਾਉਂਦੀਆਂ, ਪਰ ਇਹ ਵੀ ਸਾਡੀ ਹਿਸਟਰੀ ਸੀਗੀ, ਇਹਦੇ ਬਾਰੇ ਬਹੁਤਾ ਜ਼ਿਕਰ ਨਹੀਂ ਹੋਇਆ, ਪਰ ਹੁਣ ਫਿਲਮਾਂ ਵੀ ਬਣ ਗਈਆਂ, ਹੁਣ ਸਾਰਾ ਕੁਝ ਹੋ ਗਿਆ, ਪਰ ਬੱਚੇ ਅਹ, ਆਉਣ ਵਾਲੀ ਜਨਰੇਸ਼ਨ ਨੇ ਤਾਂ ਹੀ ਇਹਨੂੰ ਯਾਦ ਰੱਖਣਾ ਜੇ ਅਸੀਂ ਪੜ੍ਹਾਈ 'ਚ ਲਾਗੂ ਕਰਾਂਗੇ। ਤੇ ਮੈਂ ਇਹ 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 ਸੋਚਦਾ ਜੀ ਇਹਦੇ ਬਾਰੇ।
ਸਰਕਾਰ ਲੈਵਲ ਤੇ ਸਰਕਾਰ ਲੈਵਲ ਤੇ ਅਵੇਅਰਨੈਸ ਬਣਾਉਣ ਦੀ ਗੱਲ ਕਰਨੀ ਹੈ।
ਹਾਂਜੀ।
ਸਰਕਾਰ ਲੈਵਲ ਲੈਵਲ ਤੇ ਅਵੇਅਰਨੈਸ ਵਧਾਉਣ ਦੀ ਗੱਲ ਹੋਣੀ ਚਾਹੀਦੀ।
ਹਾਂਜੀ, ਤੁਸੀਂ ਹੀ ਕਰਨੀ ਹੈ ਜੀ ਇਹ। ਅਸੀਂ ਤਾਂ ਤੁਹਾਨੂੰ ਅਸੀਂ ਤਾਂ ਚਾਹੁੰਦੇ ਕਿ ਹੋਣਾ ਚਾਹੀਦਾ ਜਦ ਇਹ ਤੁਹਾਡੀ ਡਿਊਟੀ ਹੈ ਮੀਡੀਆ ਦੀ, ਕਿਉਂਕਿ ਤੁਹਾਡੀ ਆਵਾਜ਼ ਸਭ ਤੋਂ ਵੱਡੀ ਹੈ, ਤਾਂ ਤੁਸੀਂ ਇਹ ਕੋਸ਼ਿਸ਼ ਕਰੋ ਕਿ ਇਸ ਸਾਰਾਗੜ੍ਹੀ ਦੇ ਇਵੈਂਟ ਨੂੰ ਹੋਰ ਵੱਡਾ ਹੋਵੇ, ਤਾਂ ਕਿ you know ਸਾਰੇ ਵਰਲਡ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ ਸਾਡੇ ਅਹ, ਯੋਧੇ ਲੜੇ ਸੀਗੇ ਉਸ ਟਾਈਮ, ਉਹ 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 ਕਿ- ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਸ਼ੀਰਵਾਦ ਸੀ ਉਹਨਾਂ ਤੇ, ਤੇ ਉਹਨਾਂ ਨੇ ਕਿੰਨੀ ਬਹਾਦਰੀ ਨਾਲ ਦੁਸ਼ਮਣ ਦਾ ਮੁਕਾਬਲਾ ਕੀਤਾ ਜੀ।
ਜਿਹੜੀ ਬੈਟਲ ਆਫ ਸਾਰਾਗੜ੍ਹੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਮਾਣ ਦਾ ਸਬਬ ਹੈ। ਇਹ ਸਾਡੀ ਲੈਗੇਸੀ ਨੂੰ, ਬਹਾਦਰੀ ਦੀ ਲੈਗੇਸੀ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਸੀ, ਉਹਨੂੰ ਅੱਗੇ ਤੋਰਨ ਦਾ ਇੱਕ ਅ, ਜਿਹੜਾ ਇੱਕ ਕਾਰਜ ਇਹ ਕੀਤਾ ਗਿਆ ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ, ਔਰ ਇਹ ਇਹ ਬੜੀ ਅਦੁੱਤੀ ਮਿਸਾਲ ਹੈ। ਮੈਂ ਕਿਹਾ ਦੁਨੀਆ ਦੀਆਂ ਚੰਦ ਕੁ ਲੜਾਈਆਂ ਨੇ ਜਿਨ੍ਹਾਂ ਨੂੰ ਦੁਨੀਆ ਦੇ ਵਿੱਚ ਵੱਡੀਆਂ ਲੜਾਈਆਂ ਮੰਨਿਆ ਗਿਆ, ਔਰ ਸਾਡਾ ਸਾਰਾਗੜ੍ਹੀ ਜਿਹੜੀ ਅਹ, ਜਿਹੜੀ ਜੰਗ ਸੀ, ਉਹ ਮਤਲਬ ਉਹ ਹਰੇਕ ਸਿੱਖ ਦੇ ਮਾਣ ਦਾ ਇੱਕ ਸਬਬ ਬਣਦੀ ਆ, ਜਿੱਥੇ ਇੱਕੀ ਦੇ ਇੱਕੀ ਉੱਥੇ ਸਿੰਘਾਂ ਨੇ ਆਪਣਾ ਜਿਹੜਾ ਮੋਰਚਾ ਆਖਰੀ ਦਮ ਤੱਕ ਨਹੀਂ ਛੱਡਿਆ ਔਰ ਬੜੀ ਅਸਾਵੀਂ ਜੰਗ ਸੀ। ਦਸ ਹਜ਼ਾਰ ਜਿਹੜੇ ਉੱਥੇ ਅਹ, ਪਠਾਨ ਸੀ, ਉਹਨਾਂ ਦੇ ਨਾਲ ਜਿਹੜਾ ਮੁਕਾਬਲਾ ਸੀ। ਔਰ ਇਸ ਤੋਂ ਇਹ ਸਾਬਤ ਹੁੰਦਾ ਵੀ ਜਿਹੜਾ ਸਿੱਖ ਜਿੱਥੇ ਵੀ ਖੜ ਜੇ, ਇਹ ਟਰਸਟਵਰਦੀ ਹੈ। ਸਿੱਖ ਤੇ ਤੁਸੀਂ ਜਿੱਥੇ ਵੀ ਜਿਹੜੀ ਵੀ ਡਿਊਟੀ ਤੇ ਖੜ ਗਿਆ, ਉਹ ਇਹਦੇ ਨਾਲੋਂ ਵੱਧ ਇਮਾਨਦਾਰੀ ਨਾਲ ਕੋਈ ਨਹੀਂ ਕਰਦਾ। ਇਹ ਗੁਰੂ ਸਾਹਿਬ ਦੀ ਸਾਡੇ ਬਖਸ਼ਿਸ਼ ਹੈ।
ਸਰ, ਇਹਨਾਂ ਨੂੰ ਸਹੇਜ ਕੇ ਰੱਖਣਾ ਯਾਦਗਾਰਾਂ ਨੂੰ, ਇਹ ਸਰਕਾਰਾਂ ਸੰਸਥਾਵਾਂ ਦਾ ਵੀ, ਕਿਉਂਕਿ ਯਾਦਗਾਰਾਂ ਤਾਂ ਬਣ ਜਾਂਦੀਆਂ ਨੇ ਬੜੇ ਵੱਡੇ ਪੱਧਰ ਤੇ, ਪ੍ਰੋਗਰਾਮ ਵੀ ਕੀਤਾ ਹੈ, ਲੇਕਿਨ ਸਹੇਜ ਕੇ ਰੱਖਣਾ, ਉਹਨੂੰ ਸਾਂਭ ਸੰਭਾਲ ਕਰਨਾ, ਇਹ ਬਹੁਤ ਵੱਡਾ ਇੱਕ ਮੁੱਦਾ ਰਹਿ ਜਾਂਦਾ ਪਿੱਛੇ।
ਇਹ ਆਪਣਾ ਆਪਣੀਆਂ ਪੀੜ੍ਹੀਆਂ ਦਾ, ਆਉਣ ਵਾਲੀਆਂ ਪੀੜ੍ਹੀਆਂ ਦਾ ਆਪਣਾ ਫਰਜ਼ ਹੈ, ਤਾਂ ਆਪਾਂ ਇਹਨੂੰ ਸਹੇਜ ਕੇ ਰੱਖਾਂਗੇ। ਗੁਰੂ ਸਾਹਿਬ ਮਿਹਰ ਕਰਨ।
ਸਰਕਾਰੀ ਤੌਰ ਤੇ
ਬਿਲਕੁਲ, ਸਰਕਾਰੀ ਤੌਰ ਤੇ ਵੀ ਇਹ ਇਹਦੇ ਬਾਰੇ ਮੈਂ ਸਰਕਾਰ ਨਾਲ ਗੱਲ ਕਰਾਂਗਾ। We must preserve it.
Sir, ਅੱਜ ਸਾਢੇ ਚਾਰ ਸੌ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ ਅਧਿਕਾਰੀਆਂ ਦੇ ਨਾਲ, ਕਿਹੜੇ ਕਿਹੜੇ ਅਧਿਕਾਰੀ ਉੱਥੇ ਪਹੁੰਚ ਰਹੇ ਆ?
ਕੀ ਕੀ ਪ੍ਰੋਗਰਾਮ ਕੀ ਕੀਤਾ ਜਾ ਰਿਹਾ?
ਦੇਖੋ, ਇਹ ਇੱਕ ਪ੍ਰੀਲਿਮਿਨਰੀ ਮੀਟਿੰਗ ਆ। ਇਹਦੇ ਵਿੱਚ ਦੇਖਾਂਗੇ ਵੀ ਅਸੀਂ ਕੀ ਕੀ ਕਰ ਸਕਦੇ ਹਾਂ ਸਾਢੇ ਚਾਰ ਸੌ ਸਾਲਾ ਅ, ਮਨਾਉਣ ਵਾਸਤੇ, ਕਿਹੜੀਆਂ ਕਿਹੜੀਆਂ ਸੰਸਥਾਵਾਂ ਇਹਦੇ ਚ ਅੱਗੇ ਲੈ ਕੇ ਕੰਮ ਕਰਨਗੀਆਂ, ਸੰਸਥਾਵਾਂ ਆਪਣੇ ਤੌਰ ਤੇ ਮਨਾਉਣ, ਸਰਕਾਰ ਉਹਦੀ ਮਦਦ ਕਰੇ। ਸੋ ਕਿਉਂਕਿ ਇਹ ਸਾਡੀ ਵਿਰਾਸਤ ਹੈ, ਇਹ ਸਾਂਝੀ ਵਿਰਾਸਤ ਹੈ, ਕਿ ਇਹ ਸਰਕਾਰ ਦੀ ਵਿਰਾਸਤ ਨਹੀਂ ਹੈ, ਇਹ ਸਾਡੀ ਸਾ- ਸਾਂਝੀ ਵਿਰਾਸਤ ਹੈ, ਪੰਜਾਬ ਦੀ ਵਿਰਾਸਤ ਹੈ, ਸਿੱਖਾਂ ਦੀ ਵਿਰਾਸਤ ਹੈ, ਪੰਜਾਬ ਦੀ ਸਾਰਿਆਂ ਦੀ ਵਿਰਾਸਤ ਹੈ, ਇਕੱਲੇ ਸਿੱਖਾਂ ਦੀ ਵੀ ਨਹੀਂ। ਅੰਮ੍ਰਿਤਸਰ ਸਾਹਿਬ ਜਿਹੜਾ ਸਾਰਿਆਂ ਦੀ ਸਾਂਝੀ ਵਿਰਾਸਤ ਹੈ, ਔਰ ਇਹਦੇ ਚ ਅ, ਆਪਾਂ ਨੂੰ ਅੱਗੇ ਲੱਗ ਕੇ, ਕਿਉਂਕਿ ਇਹ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਅੱਗੇ ਲੱਗ ਕੇ ਸਾਰਾ ਕੁਝ ਕੰਮ ਕਰਨ ਦਾ, ਉਹ ਡਿਊਟੀ ਦਿੱਤੀ, ਉਸ ਤਹਿਤ ਤੇ ਮੈਂ ਇੱਥੇ ਆਇਆ।
ਠੀਕ ਹੈ, thank you sir.